ਰਿਆ ਬਣ ਗਿਆ ਜਰ ਗਿਆ ਲੋਕਾਂ ਦਾ ਪਿਆਰ ਹੈ ਜਿਹੜਾ ਇੰਨਾ ਪਰਵਾਹ ਹੰਗਾਰਾ ਜਿਹੜਾ ਇਹਨਾਂ ਦਾ ਪਿਆਰ ਹੈ ਇਹਨਾਂ ਦੀ ਜਿੰਨ ਵੀ ਦੇ ਸਕਦੇ ਕਿਵੇਂ ਪਹਿਲਾਂ ਪਹਿਲਾਂ ਕੌਂਸਲਰ ਵੀ ਪਿਆ ਲੋਕਾਂ ਨੇ ਪਿਆਰ ਕਰਕੇ ਫਿਰ ਸਾਰੇ ਸ਼ਹਿਰ ਨੇ ਮੇਰ ਬਣਾਤਾ ਫਿਰ ਐਮ ਐਲ ਏ ਵੀ ਬਣਾਤਾ ਜਿੰਦਾਬਾਦ ਹੰਦਰ ਸਿੰਘ ਹੋ ਗਿਆ ਜਿੰਦਾਬਾਦ ਨੀਚੇ ਕਰ ਲੈ ਯਾਰ ਸਭ ਦੇ ਨੀਚੇ ਕਰ ਲੈ ਮਾਈਕ ਜਿੰਦਾਬਾਦ ਆ ਰਾਈਟ ਨੀਚੇ ਕਰ ਬਜਾਰ ਆ ਰਹਿਣੇ ਫੋਟੋ ਆਰਦੇ ਰ ਮੈਨੂੰ ਉਹ ਸਨਮਾਨਿਤ ਕਰ ਰਹੇ ਹਨ ਮੈਨਾਂ ਦਾ ਦਿलोਤ ਧਨਵਾਦੀ ਹੈ ਕਿਉਂਕਿ ਇਹ ਮੇਰ ਮੋਰ ਦਾ ਇਹਨਾਂ ਨੇ ਬਣਾਇਆ ਮੈਂ ਥੋੜਾ ਬਣਾਇਆ ਲੋਕੀ ਦਾ ਪੈਸੇ ਨਾਲ ਬਣੇ ਮੈਂ ਫਰੀਦ ਮੇਰ ਬਣਿਆ ਹੈ ਤੁਹਾਡੀ ਮਿਹਨਤ ਹੈ ਜੀ ਤੁਹਾਡੀ ਮਿਹਨਤ ਹੈ ਕਿਉਂਕਿ ਵਿਕਾਸ ਦੇ ਕਿਹੜੇ ਕਾਰਜ ਰਹਿਣਗੇ ਤੁਹਾਡੇ ਪਟਿਆਲ ਦੇ ਨਿਕਲ ਅੱਜ ਜਿਹੜੀ ਮੀਟਿੰਗ ਹੋਈ ਐਵੇਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਤਾਂ ਪਹਿਲਾ ਪੈਚ ਵਰਕ ਦਾ ਕੰਮ ਹੈ ਕਿ ਲਾਈਟ ਆਵੇਗਾ ਮੈਂ ਸਟਰੀਟ ਲਾਈਟ ਜਿਹੜੀ 3-4 ਘੰਟੇ ਫालतू जगਦੀ ਰਹਦੀ ਹੈ ਜਗਦੇ ਜਗਦੇ ਹੀ ਨਹੀਂ ਹੈਗੇ ਉਹਨਾਂ ਦੀ ਅਪਰਿਓਰਟੀ ਹੈ ਹੋਰ ਜਿਹੜੇ ਜਿਹੜੇ ਪਾਰਕਾਂ ਦਾ ਪ੍ਰੋਗਰਾਮ ਹੈਗਾ ਪਾਰਕਾਂ ਦੇ ਵਿੱਚ ਕੋਈ ਵੇਸੀਈ ਭਈਆ ਕੋਈ ਲਵਾਵੇ ਭਈਆ ਕੋਈ ਮਲਵੇ ਭਈਆ ਉਹਨਾਂ ਦੇ ਵਾਸਤੇ ਅੱਜ ਬਾਗਵਾਨੀ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਅੱਜ ਉਸ ਤੋਂ ਇਲਾਵਾ ਜਿਹੜਾ ਹੈਗਾ ਡਾਕਟਰ ਟੀਮ ਨਾਲ ਸੈਂٹری ਇੰਸਪੈਕਟਰ ਨਾਲ ਕਿਉਂਕਿ ਕੂੜੇ ਦੇ ਢੇਰ ਕਈ ਜਗ੍ਹਾ ਤੇ ਐ ਵੀ ਬਿਨਾਂ ਮਿੰਨਾ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਉਹ ਪਏ ਹੈਗੇ ਕੋਈ ਧਿਆਨ ਨਹੀਂ ਕਰ ਰਿਹਾ ਉਹਦੇ ਵਾਸਤੇ ਅੱਜ ਸਟ੍ਰਿਕਟਲੀ ਨੋਟਿਸ ਕਰਿਆ ਵੀ ਦੋ ਚਾਰ ਦਿਨ ਦੇ ਵਿੱਚ ਜਿਹੜੇ ਕੰਮ ਹੈਗੇ ਮੱਲੇਵਾਜ ਇੱਕ ਇੱਕ ਵਾਰਡ ਕਰਕੇ ਸਾਰੇ ਕੰਮ ਸ਼ੁਰੂ ਹੋਣਗੇ ਔਰ ਮੈਂ ਆਪ ਇਸ ਦੇ ਦੌਰੇ ਤੇ ਰਾਂਗਾ ਜੀ ਸਾਹਿਬ ਲਗਾਤਾਰ ਪਟਿਆਲਾ ਦੇ ਵਿੱਚ ਸੀਵਰੇਜ ਦੀ ਤੇ ਸਟੀਲ ਲੈਟ ਦੀ ਤੁਸੀਂ ਗੱਲ ਕਰੀ ਬੜੀ ਸਮੱਸਿਆਵਾਂ ਆ ਰਹੀਆਂ ਕਿਈ ਬਾਜ਼ਾਰਾਂ ਚ ਕਈ ਇਲਾਕੇ ਚ ਸਟੀਲ ਲੈਟ ਨੇ ਚਿਹਰੇ 6 6 7-7 ਮਹੀਨੇ ਤੋਂ ਉੱਪਰ ਹੋ ਗਏ ਜੀ ਬਾਜੀ ਵੈਦਾਂ ਮੇਰੇ ਖਿਆਲ ਕਾਂਗਰਸੀ ਸਰਕਾਰ ਤੋਂ ਬਾਅਦ 1.5 ਸਾਲ ਦਾ ਸਰਕਾਰ ਖਤਮ ਹੋਇ ਨੂੰ ਹੋ ਗਿਆ ਹਾਂ ਜੀ ਕਿਉਂਕਿ ਕਾਰਪੋਰੇਸ਼ਨ 'ਚ ਕੋਈ ਮਾਈ ਬਾਪ ਹੀ ਨਹੀਂ ਸੀਗਾ ਬੰਦਾ ਹੀ ਨਹੀਂ ਸੀਗਾ ਹੁਣ ਅਸੀਂ ਬੈਠੇ ਆ 3-4 ਦਿਨ ਹੋਏ ਆ ਅੱਜ ਤੋਂ ਕੰਮ ਸ਼ੁਰੂ ਕਰਤਾ ਅਗਲੇ ਹਫਤੇ 'ਚ ਮੈਸੇਜ ਵਧੀਆ ਆਊਗਾ ਇਹ ਮੈਸੇਜ ਵਧੀਆ ਨਹੀਂ ਆਊਗਾ ਫਿਰ ਤੁਸੀਂ ਮੇਰੇ ਦੁਆਲੇ ਹੁਣ ਨੂੰ ਤਿਆਰ ਰਹੀਓ ਕੋਈ ਦਿੱਕਤ ਨਹੀਂ ਹੋਵੇ ਤੁਹਾਡੇ ਦੁਆਲੇ ਤੁਸੀਂ ਸਾਨੂੰ ਬੁਲਾ ਕੇ ਦੱਸਿਆ ਕਿ ਵੀ ਕਰਿਆ ਕਰੋ ਜੀ ਇਹ ਪ੍ਰੋਗਰਾਮ ਕੰਮ ਕਰਦਾ ਕਿਉਂਕਿ ਪਟਿਆਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਪਟਿਆਲਾ ਵਾਸੀਆਂ ਨੂੰ ਜਿੰਦੇ ਪਟਿਆਲਾ ਵਾਸੀਆਂ ਦਾ ਵੀ ਸਾਥ ਚਾਹੀਦਾ ਹੈ ਕਿਉਂਕਿ ਜਿਹੜਾ ਕੋਰਾ ਹੈਗਾ ਸੁੱਕਾ ਗਿਲਾ ਜਿਹੜਾ ਹੈਗਾ ਉਹਨੂੰ ਲੈਦਾ ਕਰੋ ਪਲਾਸਟਿਕ ਦੇ ਜਿਹੜੇ ਲਫਾਵੇ ਯੂਜ਼ ਨਾ ਕਰੋ ਕਿਹੜੀ ਚੀਜ਼ ਕਿਉਂਕਿ ਸ਼ਹਿਰ ਵਾਸੀਆਂ ਤੋਂ ਬਿਨਾਂ ਕੰਮ ਨਹੀਂ ਚੱਲਣਾ ਹੈ। ਕਈ ਡਿਊਟੀਆਂ ਸ਼ਹਿਰ ਵਾਸੀਆਂ ਦੀ ਹੈਗੀਆਂ। ਸ਼ਹਿਰ ਵਾਸੀਆਂ ਦੀ ਸਾਥ ਦੀ ਜ਼ਰੂਰਤ ਹੈ। ਉਹਨਾਂ ਦਾ ਸਾਥ ਜ਼ਰੂਰੀ ਹੈ। ਜੋ ਕਾਰਪੋਰੇਸ਼ਨ ਦੀ ਡਿਊਟੀ ਹੈ ਕਾਰਪੋਰੇਸ਼ਨ ਆਪਣੀ ਡਿਊਟੀ ਪੂਰੀ ਕਰੇਗੀ। ਜੋ ਸ਼ਹਿਰ ਵਾਸੀਆਂ ਦੀ ਡਿਊਟੀ ਪੂਰੀ ਡਿਊਟੀ ਕਰਨੀ ਹੈ ਉਹ ਵੀ ਪੂਰੀ ਕਰਨ ਉਹ ਵੀ ਸਾਡਾ ਸਾਥ ਦੇਣ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਆਪਾਂ ਰਲ ਕੇ ਹੀ ਕੰਮ ਕਰਨਾ। ਸ਼੍ਰੀ ਗੁੰਦਨ ਗੋਗਿਆ ਜਿੰਦਾਬਾਦ ਗੁੰਦਨ ਗੋਗਿਆ ਜਿੰਦਾਬਾਦ ਨਾਦਰੀ ਕਾਰਬਜ਼ਾਰ ਐਸੋਸੀਏਸ਼ਨ ਵੀ ਪੰਜੇ ਚ ਮੀਟਿੰਗ ਕਰਾਈ ਗਿਆ ਗੋਗਿਆ ਸਾਹਿਬ ਦੇ ਕੀ ਕਹਿਣਾ ਚਾਹੁੰਦੇ ਹਾਂ। ਹਾਂਜੀ ਸਰ ਅਸੀਂ ਇਹਨਾਂ ਦਾ ਤੈਅ ਦਿ ਲੋਰੇ ਆਏ ਤੇ ਧੰਨਵਾਦ ਦੀਆਂ ਇਹਨਾਂ ਦੇ ਬਹੁਤ ਮਿਹਨਤ ਨਾਲ ਗੱਲ ਕਰੀ ਇਸ ਮਕਾਮ ਤੱਕ ਪਹੁੰਚਣ ਵਾਸਤੇ ਇਹ ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹੇ ਸੀਗੇ ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੇਨਤੀ ਹੋਰ ਹੈ ਮੇਰੀ ਇੱਕ ਮਿੰਟ ਕਰ ਰਿਕਾਰਡਿੰਗ ਸ਼ਹਿਰ ਦੀ ਪਬਲਿਕ ਨੂੰ ਸ਼ਹਿਰ ਵਾਸੀਆਂ ਨੂੰ ਜਿਨ੍ਹਾਂ ਦੇ ਕਾਰਪੋਰੇਸ਼ਨ ਦੇ ਬਕਾਇਆ ਰਹਿੰਦਾ ਹੈਗਾ ਜਿਨ੍ਹਾਂ ਦੇ ਕੋਲ ਕਾਰਪੋਰੇਸ਼ਨ ਦੀ ਜਿਗਾਵਾਵਾਂ ਹੈਗੀਆਂ ਉਹਨਾਂ ਨੂੰ ਬੇਨਤੀ ਹੈ ਵੀ ਕਾਰਪੋਰੇਸ਼ਨ ਦੇ ਜਿਹੜਾ ਕਿਰਾਇਆ ਬੰਦਾ ਉਹ ਕਿਰਾਇਆ ਟਾਈਮ ਟੂ ਟਾਈਮ ਲੋ ਰੇੜੀਆਂ ਵਾਲੇ ਜਿਹੜੇ ਪੈਂਡਿੰਗ ਵਾਲੇ ਹੈਗੇ ਉਹਨਾਂ ਨੂੰ ਵੀ ਬੇਨਤੀ ਹੈ ਵੀ بجائے ਤੁਸੀਂ ਤੰਗ ਹੋ ਬਾਅਦ ਜੁਕੇ ਇਨਸਪੈਕਟਰ ਲੋਬੀ ਜਾ ਕੋਈ ਬਲੈਕਮੈਲਰ ਤੁਹਾਨੂੰ ਤੰਗ ਕਰੇ ਮੈਂ ਨਹੀਂ ਜਾਂਦਾ ਕੋਈ ਤੁਹਾਨੂੰ ਤੰਗ ਕਰੇ ਇਸ ਕਰਕੇ ਤੁਹਾਡਾ ਆਪਣਾ ਫਰਜ ਬੰਦਾ ਜਿਹੜਾ ਬਗੈਰ ਅਸੀਂ ਆਪਨੇ ਆਪ ਟਾਈਮ ਟੂ ਟਾਈਮ ਜਮਾ ਕਰਾਈ ਜੋ ਔਰ ਜਿਹੜੀ ਬਿਲਡਿੰਗਾਂ ਬਣਦੀਆਂ ਕਿਸੇ ਨੂੰ ਘਬਰਾਣ ਦੀ ਕੋਈ ਜ਼ਰੂਰਤ ਨਹੀਂ ਅੱਜ ਮੈਂ ਬਿਲਡਿੰਗ ਬਣਾਉਣ ਨਾਲ ਮੀਟਿੰਗ ਕਰੀ ਹੈਗੀ ਵੀ 40 ਦਿਨ ਦਾ ਟਾਈਮ ਬਾਉਂਡ ਹੈ 40 ਦਿਨ ਦੇ ਵਿੱਚ ਕੋਈ ਤੁਹਾਨੂੰ ਆਬਜੈਕਸ਼ਨ ਨਹੀਂ ਅਗਰ ਡੈਰ ਹੁੰਦਾ ਤਾਂ ਉਹਨੂੰ 40 ਦਿਨ ਬਾਅਦ ਨਹੀਂ ਦੱਸਣਾ ਜੇ ਤੁਹਾਡੇ ਕੋਲ ਆਬਜੈਕਸ਼ਨ ਹੈ ਉਹਨੂੰ ਨਾਲ ਦੀ ਨਾਲ ਫੋਨ ਕਰੋ ਵੀ ਤੇਰੇ ਡਾਕੂਮੈਂਟਸ ਰਹਿ ਗਏ ਪਬਲਿਕ ਪਤਾ ਕੀ ਕਰਦੀ ਹੈ ਪਬਲਿਕ ਦੇ ਆਪਣੇ ਕਾਗਜ਼ ਕਈ ਵਾਰੀ ਪੂਰੇ ਨਹੀਂ ਹੁੰਦੇ ਅਫਸਰਾਂ ਦੇ ਦੋਸਤਾਂ ਨੇ ਉਹ ਵੀ ਮੈਨੂੰ ਸੁਣਨਾ ਨਹੀਂ ਹੈਗਾ ਇਹ ਅਫਸਰ ਦੀ ਗਲਤੀ ਹੈ ਅਫਸਰ ਨੂੰ ਰੋਕਾਂਗੇ ਇਹ ਪਬਲਿਕ ਦੀ ਗਲਤੀ ਹੈ ਪਬਲਿਕ ਨੂੰ ਆਪਣੀ ਫਾਰਮੈਟੀ ਪੂਰੀ ਕਰਨੀ ਚਾਹੀਦੀ ਹੈ ਤੇ ਬਲੈਕਮੈਨਰਾਂ ਤੋਂ ਬਚਣਾ ਚਾਹੀਦਾ ਹੈ ਜੇ ਕੋਈ ਬਲੈਕਮੈਨਰ ਤੁਹਾਨੂੰ 당 ਕਰਦਾ ਤਾਂ ਮੇਰੇ ਨਾਲ ਡਾਇਰੈਕਟ ਤੁਸੀਂ 1 ਟੂ 1 ਮੀਟਿੰਗ ਕਰ ਸਕਦੇ ਹੋ ਤੁਗੇ ਸਾਹਿਬ ਬਿਲਡਿੰਗਾਂ ਦੀ ਬੜੀ ਚਰਚਾਾਂ ਵਿੱਚ ਚੱਲੀ ਹੈ ਪਟਿਆਲੇ 'ਚ ਤੁਸੀਂ ਬਿਲਡਿੰਗ ਦੀ ਗੱਲ ਕਰ ਲਈ ਕਹਿੰਦੇ ਨੇ ਜਾਈ ਜੀ ਬਿਲਡਿੰਗਾਂ ਬਹੁਤ ਬਣ ਗਈਆਂ ਜੀ ਸ਼ਟਰ ਲੱਗੇ ਇਹ ਟੀਕੇ ਨੂੰ ਭੇਜਦੇ ਐਸਾ ਨਜਾਇਜ਼ ਜੈ ਜਾਲੀ ਕੋਈ ਅਸੀਂ ਕਰਨੀ ਕਿਉਂਕਿ ਸਿਸਟਮ ਹੈ ਅਸੀਂ ਤਾਂ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਸਾਡੀ ਕਾਰਪੋਰੇਸ਼ਨ ਬਣੀ ਹੈ ਆਮ ਆਦੀ ਪਾਰਟੀ ਦੀ ਕਾਰਪੋਰੇਸ਼ਨ ਬਣੀ ਹੈ ਆਮ ਆਦੀ ਪਾਰਟੀ ਦੀ ਨੀਤ ਔਰ ਨiyet ਸਾਬ ਹੈ ਅਸੀਂ ਲੋਕਾਂ ਨੇ ਕੰਮ ਕਰਨ ਵਾਸਤੇ ਹੈ ਲੋਕਾਂ ਨੇ ਸਾਨੂੰ ਚੁਣਿਆ ਔਰ ਜਿਹੜਾ ਕੋਲ ਕਾਉਂਸਲਰ ਦੀ ਜਿਹੜੀ ਡਿਊਟੀ ਹੁੰਦੀ ਹੈ ਨਾ ਪਬਲਿਕ ਸਰਵੈਂਟ ਹੁੰਦਾ ਹੈ ਲੋਕਾਂ ਦੀ ਜਿਹੜਾ ਕਾਉਂਸਲਰ ਹੈ ਉਹ ਪਬਲਿਕ ਸਰਵੈਂਟ ਹੈ ਕਿਉਂਕਿ ਇੱਕ ਤਾਂ ਅਸੀਂ ਸੇਵਾ ਕਰਾਂਗੇ ਇਹ ਕਿਨਾਰੇ ਸਾਨੂੰ ਤਾਂ ਖਾਬ ਹੀ ਮਿਲਣੀ ਹੈਗੀ ਤੇ ਇਸ ਕਰਕੇ ਕਾਉਂਸਲਰ ਨੂੰ ਆਪਣੇ ਲੋਕੀ ਸਮਝ ਲੈਣੀ ਹੈ ਐਕਚੁਅਲੀ ਕਾਉਂਸਲਰ ਤੁਹਾਡਾ ਨੌਕਰ ਹੈ ਔਰ ਉਹਨੂੰ ਚਾਹੀਦਾ ਹੈ ਔਰ ਪਬਲਿਕ ਦੇ ਵਿੱਚ ਵਿੱਚਰੇ ਉਹ ਪਬਲਿਕ ਦੇ ਜਿਹੜੇ ਕੰਮ ਹੈ ਪੈਲ ਦੇ ਅਧਾਰ ਤੇ ਕਰਾਵੇ ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਮੇਰੀ ਟੀਮ ਔਰ ਮੈਂ ਅਸੀਂ ਪਬਲਿਕ ਦੇ ਹਿੱਤਾਂ ਦੇ ਵਿੱਚ ਪਬਲਿਕ ਦੇ ਹੱਕ ਦੇ ਵਿੱਚ ਖੜੇ ਹਾਂ ਜਿਹੜੇ ਵੀ ਕੰਮ ਹੈਗੇ ਪੈਲ ਦੇ ਅਧਾਰ ਤੇ ਕਰਾਉਣਗੇ ਹੋ ਗਿਆ ਸਾਬ ਅੱਜ ਮਾਨਸਾ ਪਟਿਆਲਾ ਵਿਖੇ ਕੋਈ ਵਿਸ਼ੇਸ਼ ਗੱਲਬਾਤ ਹੋਈ ਔ ਤੁਹਾਡੇ ਨਾਲ ਚਿੱਟਾ ਚੱਲ ਜੀ ਉਹੀ ਗੱਲ ਵਾਜੀ ਚਰਚਾ ਅਸੀਂ ਆ ਵੀ ਹੋ ਗਏ ਤੁਸੀਂ ਕੰਮ ਕਰੋ ਲੋਕਾਂ ਦੇ ਵਿਚਰੋਂ ਮੈਂ ਕਹਿੰਦਾ ਤੁਹਾਡਾ ਆਪਣੀ ਰੈਪਿਊਟੇਸ਼ਨ ਬਹੁਤ ਵਧੀਆ ਹੈਗੀ ਵੀ ਲੋਕਾਂ ਦੇ ਵਿਚਰੋਂ ਮੈਂ ਕਹਿੰਦਾ ਸਰ ਤੁਹਾਡਾ ਹੁਕਮ ਚਾਹੀਦਾ ਹੈ ਵੈਸੇ ਤਾਂ ਅਸੀਂ ਪਬਲਿਕ ਪਹਿਲਾਂ ਹੀ ਆਲਰੇਡੀ ਸੀ ਹੈ ਕਾਂਗਰਸ ਸਰਕਾਰ ਚ ਵੀ ਸੀਗੇ ਕਾਂਗਰਸ ਸਰਕਾਰ ਚ ਵੀ ਸੀਗੇ ਲੋਕਾਂ ਦੀਆਂ ਸਰਕਾਰਾਂ ਦੇਖੇ ਦੂਜੀਆਂ ਵੀ ਉਹਨੇ ਜੀ ਕੰਮ ਕਰਾਂ ਲੋਕਾਂ ਨੇ ਫਿਰ ਹੁਣ ਤਾਂ ਪਰਮਾਤਮਾ ਨੇ ਪਾਵਰ ਦਿੱਤੀ ਹੈ ਸਟੈਂਪ ਦਿੱਤੀ ਹੈ ਤਾਂ ਲੋਕਾਂ ਨੂੰ ਕੰਮ ਕਰਕੇ ਦਿਖਾਵਾਂਗੇ ਜੋ ਲੋਕਾਂ ਦਾ ਵਿਸ਼ਵਾਸ ਹੈ ਉਹ ਤੇ ਖਰੇ ਉਤਰੇ ਨਹੀਂ ਕੁੰਦਨ ਗੋ ਗਿਆ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ